ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹੱਥ ਦੈ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮ ਰਹਿ ਦੁਸ਼ਟ ਸਭ ਹੈ ਤੁਮ ਕਾਬੋ ਆਪ ਹੱਥ ਦੈ ਮੋਏ ਬਚਾਬੋ ਸੁਖੀ ਵਸੈ ਮੋਹੋ ਪਰਿਵਾਰਾ ਸੇਵਕ ਸਿੱਖ ਸਭ ਹੈ ਕਰਤਾਰਾ ਮੋਹਰ ਚਾਨਿਜ ਕਰਦ ਹੈ ਕਰੀਏ ਸਭ ਬੈਰਨ ਕੋ ਆਜ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਛਾਡ ਕੋਈ ਅਬਰ ਨਾ ਤੇ ਆਉ ਜੋ ਵਰ ਚਾਹਉ ਸੋ ਤੁਮ ਤਹਿ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਹੈ ਚੁਣ ਚੁਣ ਸਤਰ ਹਮਾਰੇ ਮਾਰਿਆ ਹੈ ਆਪ ਹੱਥ ਦੈ ਮੁਜਾ ਓ ਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਓ ਜੋ ਸਦਾ ਹਮਾਰੇ ਪਛਾ ਸੇਰੀ ਅਸਤੂਜੁ ਕਰੇ ਹੋ ਰਛਾ ਰਾਖਲੇ ਮੁਹ ਰਾਖਨ ਹਾਰੇ ਸਾਹਿਬ ਸੰਤ ਸਹਾਰੇ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪਰਿ ਚਤੁਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਂਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪਸ ਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੈ ਅੰਤਰ ਕੀ ਜਾਣਤ ਭਲਾ ਬੁਰਾ ਕੀ ਪੀਰ ਪਛਾਨਤ ਚਿੰਟੀ ਤੈ ਕੁੰਚਰ ਅਸਥੂਲਾ ਸਭ ਕਿਰਪਾ ਦ੍ਰਿਸ਼ਟ ਕਰ ਫੂਲਾ संतन दुख पाए ते दुखी सुख पाए साधन कै सुखी एक एक की पीर पशने कट कट कै पट पट की जाने जब उद् करख करा करता रा प्रजा तरत तब देह अपारा जब आ करख करत हूं कबहु तुम मै मिलत दे तर सबहु जेते बतन शिष्ट सब तहर आप अपनी बूज उचारें तुम सब हिते रहत निरालम जानत वेद भेद अर आलम ਨਿਰੰਕਾਰ ਨੇ ਬਕਾਰ ਨੇ ਲਭ ਆਦ ਅਨੀਲ ਅਨਾਦ ਅਸੰ ਤਾਂ ਕਾ ਮੂੜ ਉਚਾਰਤ ਪੈਦਾ ਜਾ ਕੋ ਭੇਵ ਨ ਪਾਰਬਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛੁ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸੁਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁਧ ਹੈ ਜੀਤੀ ਵਰਨਤ ਪਹਿਨ ਪਹਿਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ रंक पयो राव कहि भूपा अण्डज जेरज सेत जकीनी उत पुज खान बहर रच दीनी कहूं फूल राजा हवै बैठा कहूं समट पयो संक्रीय केठा सगरी शिष्ट दिखाय अजं भव आद जुगाद स्वरूप स्वयं भव अपरच्छा मेरी तुम करो सिख ओ भार असिख संगरो दुष्ट जत उठवत उत्पता सकल मलेष करो रणखाता जे असतुतव सरनि परय ਨਿਕੈ ਦੁਸ਼ਟ ਦੁਖਿਤ ਵਾ ਮਰੈ ਪੁਰਖ ਜਪਨ ਪਗ ਪਰੇ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਐਹ ਤਾਂ ਕੇ ਕਾਲ ਨਿਕਟ ਨਹੀਂ ਐਹ ਰੱਛਾ ਹੋਏ ਤਾਹੀ ਸਭ ਕਾਲਾ ਦੁਸ਼ਟ ਅਦਿਸ਼ਟ ਟਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨ ਹਰਿਓ ਤਾਂ ਕੇ ਤਾਪ ਤਨ ਕਮੇ ਹਰਿਓ ਰਿਤ ਸਿੱਧ ਕਰਮੋ ਸਭ ਹੋਏ ਦੁਸ਼ਟ ਸਾਸਵ ਸੱਕੇ ਨ ਕੋਏ ਇਕ ਬਾਰ ਜਿਨ ਤੁਮਹਿ ਸੰਭਾਰਾ ਕਾਲ ਫਾਸਤ ਤਹੀ ਉਭਾਰ ਜਿਨ ਨਰ ਨਾਮ ਤੇ ਹਾਰੂ ਕਹ ਦਾਰਿਤ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਨ ਤੇ ਹਾਰੀ ਆਪ ਹਾਥ ਦੈ ਲਿਹਿ ਉਭਾਰੀ ਸਰਬ ਥੋਰਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਪਾਤ ਸਾਹੀ ਦਸਵੀ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਬ ਚਰਨ ਨਮਨ ਰਹੀ ਹਮਾਰਾ अपना जान करो प्रति पार हम रहै दुष्ट सब है तुम काबो आप हाथ दे मोए बचाबो सुखी वसै मोरो परिवार सेवक सिख सब है करतार मोरे छानिज करद है करियै सब बैरन को आज संग हरिऐ पूरन होए हमारी आशा तोर भजन की रहे प्यासा तुम्हे छाड कोई अबर ना तेहु जो बर चाहो सो तुम तहे पाऊ सेवक सिख हमारे तारियै ਚੁਣੁ ਚੁਣੁ ਸਤਿਰਿ ਹਮਾਰੇ ਮਾਰਿਯਾ ਹੈ ਆਪ ਹਾਤ ਦੇ ਮੁਝਾ ਏ ਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਉਹ ਜੋ ਸਦਾ ਹਮਾਰੇ ਪਛਾ ਸਿਲੀ ਅਸਤੁਜੁ ਕਰੇ ਹੋ ਰਛਾ ਰਾਖ ਲੇ ਮਹੁ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੈ ਹੁੰਤਾ ਤੁਮ ਹੋ ಪರಿਚਤੁਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸਾ ਸਰਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸਭ ਕੀਓ ਦੇਦ ਅਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਇਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਰਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ستر کو پل محبت کیو, कट -कट کی جانت پلا بر پیر پشانت چنٹی ترپا دش کردن کے سی ایک کی پیر پشانے کٹ کٹ کے پٹ پٹ کی جانے جب اد کرک کرا کر تارا پرجا ترت تب دہ پارا جب آ کرخ کرت ہو ਤੁਮ ਮੈਂ ਮਿਲਤ ਦੇ ਤਰਸ ਬਹੁ ਜੇਤੇ ਬਤਨ ਸਿਸ਼ਟ ਸਭ ਤਹਰੇ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੇਦ ਪਹਿਦ ਅਰ ਆਲਮ ਨਿਰੰਕਾਰ ਨੇ ਬਕਰ ਨੇ ਲਬ ਆਦ ਅਨੀਲ ਅਨਾਦ ਅਸੰ ਤਾਂ ਕਾ ਮੂੜ ਉਚਾਰਤ ਪਹਿਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਪਹਿਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੀਤੀ ਵਰਨਤ ਪਹਿਨ ਪਹਿਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਕ ਪਿਉ ਰਾਵ ਕਹਿ ਭੂਪਾ ਅੰਡਜ ਜੇਰ ਜ ਸਿਤ ਜ ਕੀਨੀ ਉਤ ਭੁਜ ਖਾਨ ਬਹੁਰ ਰਚ ਦੀਨੀ ਕਹਉ ਫੁੱਲ ਰਾਜਾ ਹਵਾ ਬੈਠਾ ਕਹਉ ਸਿਮਟ ਪਿਉ ਸੰਕਰੀਏ ਕੇਠਾ ਸਗਰੀ ਸਿਸ਼ਟ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਵੰਭਵ अभरक्षा में रीतम करो सिख ओभार असिख संगरो उठ वत दुष्ट जत उठवत उतपाता सकल मलेष करो रणखाता जे असतुतब सरनी परै तिन कै दुष्ट दुखित व मरै पुरख जपन पग परै तिहारे ते तिन कै तुम संकट सब टारै जो कल को एक बार ते एहि ताके काल निकट नहीं एहि रछा होए ताहि सब काला दुष्ट अदिष्ट तरै तत्काला ਜੇ ਪਾਪ ਦ੍ਰਿਸ਼ਟ ਤਨ ਜਾਹੇ ਨ ਹਰਿਓ ਤਾਂ ਕੇ ਤਾਪ ਤਨ ਕਮੇ ਹਰਿਓ ਰਿਤ ਸਿੱਧ ਕਰਮੂ ਸਭ ਹੋਏ ਦੁਸ਼ਟ ਸਾਸਵ ਸਕੇ ਨ ਕੋਏ ਇੱਕ ਬਾਰ ਜਿਨ ਤੁਮਹਿ ਸੰਭਾਰਾ ਕਾਲ ਫਾਸਤੇ ਤਾਹੀ ਓ ਭਾਰਾ ਜਿਨ ਨਰ ਨਾਮ ਤੇ ਹਾਰੂ ਕਹਾ दारिਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਨ ਤੇ ਹਾਰੀ ਆਪ ਹਾਥ ਦੈ ਲੇ ਓ ਭਾਰੀ ਸਰਬ ਧਰਮੋ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਪਾਤਸ਼ਾਹੀ ਦਸਵੀ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮ ਰਹੈ ਦੁਸ਼ਟੋ ਸਭ ਹੈ ਤੁਮ ਕਾ ਵੋ ਆਪ ਹਾਥ ਦੇ ਮੋਏ ਬਚਾਵੋ ਸੁਖੀ ਬਸੈ ਮੂਰੋ ਪਰਿਵਾਰਾ ਸੇਵਕ ਸਿੱਖ ਸਭ ਹੈ ਕਰਤਾਰਾ ਮੂਰਛਾਨਿਜ ਕਰਦੈ ਕਰਿਐ ਸਭ ਬੈਰਨ ਕੋ ਆਜ ਸੰਘਰੀਐ ਉਦਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰ ਨਾ ਤੇ ਆਂ ਜੋ ਵਰ ਚਹੋਂ ਸੋ ਤੁਮ ਤਹ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਹੈ ਚੁਣ ਚੁਣ ਸਤਰ ਹਮਾਰੇ ਮਾਰਿਆ ਹੈ ਆਪ ਹੱਥ ਦੇ ਮੁਝਾ ਓ ਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਓ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੂਜੁ ਕਰੇ ਹੋ ਰੱਛਾ ਰੱਖ ਲੇ ਮਹ ਰੱਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੇਨ ਬੰਦਾ ਦੁਸ਼ਟਨ ਕਹਿ ਹੰਤਾ ਤਮਹ ਪਰਿ ਚਤੁਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ ਸਕਲ ਕਾਲ ਕਾਚੀਆ ਤਮਾਸਾ ਜਵਨ ਕਾਲ ਜੋਗੀ ਸਭ ਕੀਓ ਦੇਦ ਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛਨ ਉਪਜਾਇਓ आद अंत एक अवतार सोई गुरु समझे हो हमारा नमस्कार तिस ही को हमारी सकल प्रजा जिन आप सवारी सेवकन को सब गुण सुख दियो सत्रन को पल मोह बद्ध कियो कट कट कै अंतर की ही जानत भला बुरा की पीर पहचानत चिंटी ते कुंजर स्थूला सब कृपा दृष्टि कर भूला संतन दुख पाए ते दुखी सुख पाए साधन कै सुखी ਇਕ ਇਕ ਕੀ ਪੀਰ ਪਸ਼ਨ ਘਟ ਘਟ ਕੈ ਪਟ ਪਟ ਕੀ ਜਾਨੇ ਜਬ ਉਦ ਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਬ ਆਕਰਖ ਕਰਤ ਹੂੰ ਕਬਹੂ ਤੁਮ ਮੈ ਮਿਲਤ ਦੇ ਤਰਸ ਬਹੂ ਜੇਤੇ ਬਦਨ ਸਿਸ਼ਟ ਸਭ ਤਹਰੇ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀਤੇ ਰਹਤ ਨਿਰਾਲਮ ਜਾਣਤ ਬੇਦ ਪਹਿਦ ਅਰ ਆਲਮ ਨਿਰੰਕਾਰ ਨੇ ਬਕਾਰ ਨਿਲਾ ਆਦ ਅਨੀਲ ਅਨਾਦ ਅਸੰ ਤਾਂ ਕਾ ਮੂੜ ਉਚਾਰਤ ਪੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛੁ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁਧ ਹੈ ਜੀਤੀ ਵਰਨਤ ਪਹਿਨ ਪਹਿਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਕ ਪਿਉ ਰਾਵ ਕਹੀ ਭੂਪਾ ਅੰਡਜ ਜਿਰਜ ਸਿਤਜ ਕੀਨੀ ਉਤ ਭੁਜਖਾਨ ਬਹੁਰ ਰਚਦੀਨੀ ਕਹੂੰ ਫੂਲ ਰਾਜਾ ਹਵੈ ਬੈਠਾ ਕਹੂੰ ਸਿੰਟਪਿ ਇਹੋ ਸੰਕਰੀਏ ਕੇਠਾ ਸਗਰੀ ਸਿਸ਼ਟ ਦਿਖਾਏ ਅਜੰਭਵ ਆਦ ਜੁਗਾਦ ਸਰੂਪ ਸਵੰਭਵ ਅਬਰਖਾ ਮੇਰੀ ਤੁਮ ਕਰੋ ਸਿਖਿ ਉਹ ਭਾਰ ਅਸਿਖ ਸੰਗਰੋ ਦੁਸ਼ਟ ਜਤੈ ਉਤਪਤ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੁਜ ਤਵ ਸਰਨੀ ਪਰੈ ਤਨ ਕੈ ਦੁਸ਼ਟ ਦੁਖਿਤੁ ਵੈ ਮਰੇ ਪੁਰਖ ਜਵਨ ਪਗ ਪਰੈ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੈ ਜੋ ਕਲ ਕੋ ਇਕ ਬਾਰ ਤੇ ਆਹੇ ਤਾਂ ਕੇ ਕਾਲ ਨਿਕਟ ਨਹੀਂ ਆਹੇ ਰੱਛਾ ਹੋਏ ਤਾਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨ ਹਰਿਓ ਤਾਂ ਕੇ ਤਾਪ ਤਨ ਕਮੈ ਹਰਿਓ ਰਿੱਤ ਸਿੱਧ ਕਰਮੋ ਸਭ ਹੋਏ ਦੁਸ਼ਟ ਸਾਸ ਸਕੇ ਨ ਕੋਏ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੀ ਉਭਾਰਾ ਜਿਨ ਨਰ ਨਾਮ ਤੇ ਹਾਰੂ ਕਹਾ दारिद्र दुष्ट दोख ते रहा खड्ग के तमे शरण तिहारी आप हाथ द ले ओ भारी सर्व थोरमो हो सहाई दुष्ट दोख ते ल्यो बचाई पात साहि दस्मी कबे ओ बाच बिनती चौपाई अमरी करो हाथ दय रक्षा पूर्ण होए चित्त की इच्छा तब चरण नमन रहे हमारा अपना जान करो प्रति पारा हम रह दुष्टो सब है तुम काबो ਆਪ ਹੱਥ ਦੇ ਮੋਹਿ ਬਚਾ ਬੋ ਸੁਖੀ ਵਸੈ ਮੂਰੋ ਪਰਿਵਾਰਾ ਸੇਵਕ ਸਿੱਖ ਸਭ ਹੈ ਕਰਤਾਰਾ ਮੂਰਛਾਨਿਜ ਕਰਦ ਹੈ ਕਰਿਐ ਸਭ ਬੈਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਛਾਡ ਕੋਈ ਅਬਰ ਨਾ ਤੇ ਆਉ ਜੋ ਵਰ ਚਾਹਉ ਸੋ ਤੁਮ ਤਹ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਹੈ ਚੁਣ ਚੁਣ ਸਤਰ ਹਮਾਰੇ ਮਾਧਿਆ ਹੈ ਆਪ ਹੱਥ ਦੇ ਮੁਝਾ ਇਹ ਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜੂ ਕਰੇ ਹੋ ਰਛਾ ਰਾਖਲੇ ਮਹ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ಪರಿਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ ਸਕਲ ਕਾਲ ਕਾ ਕੀਆ ਤਮਾਸਾ ਜਮਨ ਕਾਲ ਜੋਗੀ ਸਭ ਕੀਓ दे दराज ब्रह्मा जोथियो जमन काल सब लोक सवारा नमसकार है ताहे हमारा जमन काल सब जक्त बनायो देव दंत जछन उपजायो आद अंत एकै अवतार सोई गुरु समझे हो हमारा नमस्कार तिस ही को हमारी सकल प्रजा जिन आप सवारी शिव कण को सब गुण सुख दियो सत्रण को पल मोह बद कियो कट कट के अंतर की जान پیر پشانت چی کنچرا سپ کر پولا دکھ پائے پٹ پٹ ہی جانے جب اد کرک کرا کر تارا پرجا ترت تب دہارا جب آ کرخ کرت ہو سب ہوں جی تدن سب تار ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲੰ ਜਾਨਤ ਬੇਦ ਪਹਿਦ ਅਰ ਆਲੰ ਨਿਰੰਕਾਰ ਨੇ ਬਕਾਰ ਨੇ ਲਬ ਆਦ ਅਨੀਲ ਅਨਾਦ ਅਸੰ ਤਾਂ ਕਾ ਮੂੜ ਉਚਾਰਤ ਪਹਿਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਪਹਿਦ ਨ ਜਾਨਤ ਮਹਾਦੇਵ ਕੋ ਕਹਿਤ ਸੁਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪਹਿਨ ਪਹਿਨ ਤੋ ਹੈ ਤੇਤੀ ਤੁਮਰਾ ਲਖਨ ਜੈ ਪਸਾਰ ਕਹਿ ਬਿਦ ਸਜਾ ਪਥਮ ਸੰਸਾਰ ਏਕੈ ਰੂਪ ਅਨੂਪ ਸਰੂਪਾ ਰੰਕ ਪਿਉ ਰਾਵ ਕਹੀ ਭੂਪਾ ਅੰਡਜ ਜੇਰਜ ਸਿਤਜ ਕੀਨੀ ਉਤਪੁਜ ਖਾਨ ਬਹੁਰ ਰਚਦੀਨੀ ਕਹੂ ਫੂਲ ਰਾਜਾ ਹਵ ਬੈਠਾ ਕਹੂ ਸੰਟਪਿਉ ਸੰਕਰੀਏ ਕੇਠਾ ਸਗਰੀ ਸਿਸ਼ਟ ਦਿਖਾਏ ਅਜੰਭਵ ਆਦ ਜੁਗਾਦ ਸਰੂਪ ਸਵੰ ਭਵ ਅਬਰਖਾ ਮੇਰੀ ਤੁਮ ਕਰੋ ਸਿਖ ਉਭਾਰ ਅਸਿਖ ਸੰਗਰੋ ਦੁਸ਼ਟ ਜਤੈ ਉਠ ਵਤ ਉਤਪਾਤਾ ਸਕਲ ਮਲੇਸ ਕਰੋ ਰਣ ਖਾਤਾ ਜੇ ਅਸਤੁਜ ਤਬ ਸਰ ਨਹੀਂ ਪਰੈ ਤਿਨ ਕੈ ਦੁਸ਼ਟ ਦੁਖਿ ਤੁਐ ਮਰੈ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੈ ਜੋ ਕਲ ਕੋ ਇਕ ਬਾਰ ਤੇ ਐਹੇ ਤਾਂ ਕੇ ਕਾਲ ਨਿਕਟ ਨਹੀਂ ਐਹੇ ਰੱਛਾ ਹੋਏ ਤਾਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰਿਓ ਤਾਂ ਕੇ ਤਾਪ ਤਨਕ ਮੈਂ ਹਰਿਓ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਸਾਸ ਸਕੇ ਨ ਕੋਏ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੀ ਉਭਾਰਾ ਜਿਨ ਨਰ ਨਾਮ ਤੇ ਹਾਰੂ ਕਹ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਨ ਤੇ ਹਾਰੀ ਆਪ ਹਾਥ ਦੇ ਲੇ ਉਭਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਪਾਤ ਸਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀਪਾਰਾ ਹਮ ਰਹਿ ਦੁਸ਼ਟ ਸਭ ਹੈ ਤੁਮ ਕਾਵੋ ਆਪ ਹੱਥ ਦੇ ਮੋਏ ਬਚਾਵੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭ ਹੈ ਕਰਤਾਰਾ ਮੋਹਰ ਛਾਨਿਜ ਕਰਦਹਿ ਕਰੀਐ ਸਭ ਬੈਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਮੈਂ ਛੱਡ ਕੋਈ ਅਬਰ ਨਾ ਤਿਆਂ ਜੋ ਵਰ ਚਹੋਂ ਸੋ ਤੁਮ ਤਹ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਹੈ ਚੁਣ ਚੁਣ ਸਤਰ ਹਮਾਰੇ ਮਾਰਿਆ ਹੈ ਆਪ ਹੱਥ ਦੇ ਮੁਝਾ ਓ ਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਓ ਜੋ ਸਦਾ ਹਮਾਰੇ ਪਛਾ ਸੇਰੀ ਅਸਤੁਜੂ ਕਰੇ ਹੋ ਰਛਾ ਰਾਖਲੇ ਮਹ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ಪರಿਚਤੁਰਦਸ ਕੰਤਾ ਕਾਲਪਾਏ ਬ੍ਰਹਮਾ ਬਪਤਰਾ ਕਾਲਪਾਏ ਸ਼ਿਵ ਜੂ ਅਵਤਾਰਾ ਕਾਲਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸਭ ਕੀਓ ਦੇਦ ਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੰਤ ਜੋਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ नमस्कारतिस ही कोहमादी सकल प्रजा जिन आप सवारी शिव कण को सब गुण सुख दियो सत्रन को पल मोह बद कियो कट कट कै अंतर की जान भला बुरा की पीर पहचान चिंटी ते कुंचर अस्तुला सब कृपा दृष्ट कर भूला संतन दुख पाए ते दुखी सुख पाए साधन कर सुखी एक एक की पीर पशन कट कट कै पट पट की जाने ਜਬ ਉਦਕਰਖ ਕਰਖ ਕਰਤਾਰਾ ਪ੍ਰਜਾ ਤਰਤ ਦਬ ਦੇ ਅਪਾਰਾ ਜਬ ਆਕਰਖ ਕਰਤ ਹਉ ਕਬਹੂ ਤੁਮ ਮੈ ਮਿਲਤ ਦੇ ਤਰਸ ਬਹੂ ਜੇਤੇ ਬਤਨ ਸਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਪਿਹਦ ਅਰ ਆਲਮ ਨਿਰੰਕਾਰ ਨੇ ਬਕਾਰ ਨੇ ਲਬ ਆਦ ਅਨੀਲ ਅਨਾਦ ਅਸੰ ਤਾਂ ਕਾ ਮੂੜ ਉਚਾਰਤ ਪਹਿਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਪਹਿਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੀਤੀ ਵਰਨਤ ਪਹਿਨ ਪਹਿਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਕ ਪਿਉ ਰਾਵ ਕਹਿ ਭੂਪਾ ਅੰਡਜ ਜੇਰ ਜ ਸਿਤ ਜਕੀਨੀ ਉਤ ਭੁਜ ਖਾਨ ਬਹੁਰ ਰਚਦੀਨੀ ਕਹੂੰ ਫੂਲ ਰਾਜਾ ਹਵ ਬੈਠਾ कहुं समटप एव संक्रिय केठा सगरि शिष्ट दिखाय अजं भव आद जुगाद स्वरूप स्वयं भव अबरक्षामे री तुम करो सिख ओभार असिख संगरो दुष्ट जत उठवत उत्पता सकल मलेश करो रणखाता जे अस्तुत्व शरण ही परै तिन कै दुष्ट दुखित वमरै पुरख जपन पग परै तिहारे ते तिन कै तुम संकट सब तारै जो कल को एक बार तेहि ताके काल निकट नहीं है, है। रक्षा होए ताही सब काला दुष्ट अदिष्ट तरेत तत्काल कृपा दृष्ट तन जाहे न हरिओ ताके ताप तन कमे हरिओ हरि सिद्ध कर्मो सब होए दुष्ट सास व सकहे न कोई एक बार जिन तुमे संभारा काल फासते ताही ओ भरा जिन नर नाम तिहारो कहा दारिद्र दुष्ट दोख ते रहा खड्ग के तमे शरण तिहारी ਆਪਾ ਹੱਥ ਦੇ ਲਿਹੇ ਭਾਰੀ ਸਰਬ ਥੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ